ਹੋਰ ਜੀ। ਹੁਕਮ, ਸਾਡੇ ਨਾਲ ਕੁਝ ਸਵਾਲ ਸੀ, ਤੁਹਾਨੂੰ ਵੀ 2.5 ਸਾਲ ਹੋ ਗਏ ਇੱਥੋਂ ਸਾਡੇ ਨੁਮਾਇੰਦਗੀ ਕਰਦਿਆਂ ਨੂੰ। ਕਿ ਜਿਵੇਂ ਆਪਣਾ ਨਹਿਰੀ ਪਾਣੀ ਦਾ ਮਸਲਾ ਹੈ, ਨਹਿਰੀ ਪਾਣੀ ਆਪਾਂ ਨੂੰ ਗੁਰਦਿੱਤੀ ਵਾਲੇ ਹੈੱਡ ਤੋਂ 5264 ਕਿਊਸਕ ਪਾਣੀ ਚਾਹੀਦਾ ਹੈ ਮੱਲਾਂ ਵਾਲੇ ਕੋਲ, ਉਹ ਆਪਾਂ ਨੂੰ ਕਿਉਂ ਨਹੀਂ ਮਿਲ ਰਿਹਾ?
ਪਾਣੀ ਘੱਟ ਆ ਰਿਹਾ।
ਕਿ ਉਹ ਸਾਰਾ 3800, 4000 ਕਿਊਸਕ ਆ ਰਿਹਾ ਹੈ। 49 ਦਿਨ ਮਜਾਲ ਮੋਰਚੇ ਜਦੋਂ ਆਪਾਂ ਲਾਇਆ ਸੀ, ਉਦੋਂ ਵੀ 49 ਦਿਨ ਮੋਰਚਾ ਇਸੇ ਗੱਲ ਕਰਕੇ ਚੱਲਦਾ ਰਿਹਾ ਵੀ ਇਹਦਾ ਜਿਹੜਾ ਤੁਸੀਂ ਸਾਨੂੰ ਪਾਣੀ ਦੀ ਮੀਅਰਮੈਂਟ ਕਰਾ ਕੇ ਦਿਓ, ਤੇ ਉਹ ਸਾਨੂੰ 49 ਦਿਨ ਬੈਠਣਾ ਪਿਆ ਸੀ। ਜਦੋਂ ਮੀਅਰਮੈਂਟ ਕਰਾਈ ਤੇ ਉਹ ਤੁਸੀਂ ਰਿਕਾਰਡ ਵੀ ਸਰਕਾਰੀ ਮੰਗਾ ਸਕਦੇ ਜੇ, ਸਾਰਾ 3800, 4000
ਇਹ ਤਾਂ ਬਾਅਦ ਦੇ ਵਿੱਚ ਬਾਈਟ ਲੈ ਲਓ ਯਾਰ, ਗੱਲਾਂ ਕਰਦੇ ਦੀ ਕਿਉਂ, ਮੈਂ ਤਾਂ ਕਹਿੰਦਾ।
ਆਪਾਂ ਨੂੰ ਚਾਹੀਦਾ 5264 ਕਿਊਸਕ ਪਾਣੀ।
ਠੀਕ ਹੈ। ਚਲੋ, ਇਹ ਆਪਾਂ 4 ਤਰੀਕ ਤੋਂ ਬਾਅਦ ਬੈਠ ਕੇ ਮਸਲੇ ਦਾ ਹੱਲ ਕਰਦੇ ਹਾਂ। ਉਹ ਸਾਰੇ ਇਹਨੂੰ ਐਸਈ ਨੂੰ, ਐਕਸੀਅਨ ਨੂੰ ਬੁਲਾ ਲੈਂਦੇ ਹਾਂ, ਚੀਫ ਨਾਲ ਵੀ ਗੱਲ ਕਰਦੇ ਹਾਂ ਔਰ ਮੰਤਰੀ ਸਾਹਿਬ ਨਾਲ ਵੀ ਉੱਥੇ ਚੱਲ ਕੇ ਮਿਲਾਂਗੇ ਆਪਾਂ ਚੰਡੀਗੜ੍ਹ।
ਨਹੀਂ, ਇਹ ਐਮਐਲਏ ਸਾਹਿਬ, ਅਸੀਂ ਤੁਹਾਨੂੰ ਸ਼ਾਇਦ ਭੁੱਲ ਗਿਆ ਵੀ ਆਪਾਂ ਮਾਰਕੀਟ ਕਮੇਟੀ 'ਚ ਵੀ ਮੀਟਿੰਗ ਕੀਤੀ ਸੀ। ਫਿਰ ਕਿਸਾਨ ਸੰਸਦ ਵੀ ਸੱਦਿਆ ਸੀ, ਤੁਹਾਨੂੰ ਵੀ ਸੱਦਾ ਪੱਤਰ ਦਿੱਤਾ ਸੀ, ਆਪਾਂ ਸਾਰਿਆਂ ਨੂੰ ਬੁਲਾਇਆ ਸੀ। ਕੋਈ ਤੁਹਾਡੇ ਤੇ ਸਾਡਾ ਕੋਈ ਪਰਸਨਲੀ ਨਹੀਂ ਹੈ, ਅਸੀਂ ਤਾਂ ਸਾਰਿਆਂ ਤੋਂ ਇਹ ਚਾਹੁੰਦੇ ਸੀ ਵੀ ਆਪਣੇ ਇਲਾਕੇ ਦਾ ਹੱਲ ਨਿਕਲੇ।
ਜੋ ਕਰਾਂਗੇ ਆਪਾਂ।
ਹੁਣ ਮੇਰੀ ਗੱਲ ਸੁਣ ਲਓ, ਗੰਗ ਕਨਾਲ ਨਹਿਰ ਪਾਣੀ, ਗੰਗ ਕਨਾਲ ਨਹਿਰ ਹੈ, ਉਹਨੂੰ 1500 ਕਿਊਸਕ ਪਾਣੀ BBM ਨੇ ਸ਼ੇਅਰ ਦਿੱਤਾ ਹੈ। 1500 ਕਿਊਸਕ ਤੋਂ ਵੱਧ ਨਹੀਂ ਚੱਲ ਸਕਦਾ, ਉਹਦੇ ਵਿੱਚ ਚੱਲ ਰਿਹਾ 2600 ਕਿਊਸਕ। 2600 ਕਿਊਸਕ ਦਾ ਮਤਲਬ 3.5 ਲੱਖ ਏਕੜ ਦਾ ਪਾਣੀ ਉਹਦੇ ਚ ਫਾਲਤੂ ਪੈ ਰਿਹਾ, ਆਪਣੇ ਇਲਾਕੇ ਨੂੰ ਪਾਣੀ ਨਹੀਂ ਮਿਲਦਾ। ਦੂਜੇ ਨੰਬਰ ਤੇ ਜਿਹੜੀ ਇੰਦਰਾ ਗਾਂਧੀ ਕਨਾਲ ਨਹਿਰ, ਉਹਦੀ ਮੀਅਰਮੈਂਟ ਕਰਾ ਲਓ, 3.5, 4 ਲੱਖ ਏਕੜ ਦਾ ਪਾਣੀ ਉਹਦੇ ਚ ਫਾਲਤੂ ਜਾ ਰਿਹਾ। ਆਪਾਂ ਨੂੰ ਪਾਣੀ ਆਪਣਾ 5264 ਕਿਊਸਕ ਵੀ ਨਹੀਂ ਮਿਲ ਰਿਹਾ, ਜਦ ਕਿ ਇਹ 1960-62 ਦਾ ਪਾਣੀ ਹੈ। ਅੱਜ ਤਾਂ ਪਾਣੀ ਇਹ ਘੱਟੋ ਘੱਟ ਜਿਵੇਂ ਫੈਕਟਰੀਆਂ, ਆਬਾਦੀ ਵਧੀ ਜਾਂ ਜ਼ਮੀਨਾਂ ਦੁਬਾਰਾ ਜ਼ਿਆਦਾ ਕਮਾਂਡ ਹੋਈਆਂ ਨੇ, ਇਹ ਪਾਣੀ 7-8 ਹਜ਼ਾਰ ਕਿਊਸਕ ਚਾਹੀਦਾ ਸੀ। ਤੇ ਪਾਣੀ ਤਾਂ ਆਪਾਂ ਨੂੰ ਆਪਣਾ ਪੂਰਾ ਵੀ ਨਹੀਂ ਮਿਲ ਰਿਹਾ।
ਤੁਸੀਂ ਮੇਰੀ ਗੱਲ ਸੁਣੋ, ਆਪਾਂ 4 ਜੂਨ ਨੂੰ ਇਲੈਕਸ਼ਨ, 1 ਜੂਨ ਨੂੰ ਇਲੈਕਸ਼ਨ ਹੈ, 4 ਨੂੰ ਰਿਜ਼ਲਟ ਆ ਜਾਣਾ। ਭਾਵੇਂ ਤੁਸੀਂ 5 ਨੂੰ ਆ ਜਾਓ, 6 ਨੂੰ ਆ ਜਾਓ, ਮੇਰੇ ਨਾਲ ਗੱਲ ਕਰਕੇ।
ਦੂਜਾ ਜੀ, ਤੁਸੀਂ ਬਦਲਾਅ ਦੀ ਗੱਲ ਕੀਤੀ ਵੀ ਅਸੀਂ ਅਬੋਹਰ ਦਾ ਵੀ ਜਿਹੜਾ ਤੁਸੀਂ ਆਜ਼ਾਦ ਕਰਾਉਣਾ ਆਪਾਂ। ਆਜ਼ਾਦ ਤਾਂ ਆਪਣਾ ਕੀ ਹੋਣਾ ਸੀ, ਉਹ ਤੁਸੀਂ ਵੇਖ ਲਓ, ਸਾਡਾ ਇੱਥੋਂ ਲੰਬੀ ਦਾ ਸਾਰਾ ਮਾਈਨਰ ਦਾ ਚੱਕ ਕੇ ਦਫ਼ਤਰ ਗਿੱਦੜਬਾਹਾ ਗਿਆ ਸੁਖਚੈਨ ਦਾ।
ਸੁਖਚੈਨ ਦਾ।
ਫਿਰ ਮੇਰੀ ਗੱਲ ਸੁਣੋ, ਪਹਿਲਾਂ ਗੱਲ ਸੁਣੋ,
ਆਪਣਾ ਉੱਧਰ
ਸੁਣ ਲਓ, ਸੁਣ ਲਓ।
ਸਵਾਲ ਕੀਤਾ, ਜਵਾਬ ਵੀ ਲਓ। ਉਹ ਜਿਹੜਾ ਕਰਾਇਆ ਕਿਹਨਾਂ ਨੇ? ਅਬੋਹਰ ਵਾਲਿਆਂ ਨੇ ਕਰਾਇਆ। ਉਹ ਪਿਛਲੀ ਕਾਂਗਰਸ ਸਰਕਾਰ ਦੀ ਜਿਹੜੀ ਪ੍ਰਪੋਜ਼ਲ ਹੈ, ਉਹਨਾਂ ਦੀ ਪ੍ਰਪੋਜ਼ਲ ਸੀ ਆਪਣਾ ਜਾਖੜ ਸਾਹਿਬ ਦੀ, ਨਾ ਕਿ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ।
ਮੇਰੀ ਔਰ ਐਮਐਲਏ ਜਲਾਲਾਬਾਦ ਔਰ ਐਮਐਲਏ ਫਾਜ਼ਿਲਕਾ ਦੀ, ਸਾਡੀ ਤਿੰਨਾਂ ਦੀ ਮੀਟਿੰਗ ਹੋਈ ਸੀ ਸੀਐਮ ਸਾਹਿਬ ਨਾਲ। ਉਹ ਵੀ ਆਪਾਂ ਲੈ ਕੇ ਆਵਾਂਗੇ ਵਾਪਸ, ਉਹ ਜਾਣ ਨਹੀਂ ਦਿੰਦੇ ਆਪਾਂ।
ਨਹੀਂ ਸਰ, ਇਹ ਹੁਣ ਹੀ ਗਿਆ ਹੈ।
ਮੈਂ ਤੁਹਾਨੂੰ
ਇਹ ਤਾਂ 2.5 ਸਾਲ ਹੋ ਗਏ ਨੇ ਆਪਣੀ ਸਰਕਾਰ ਆਏ ਨੂੰ।
ਮੇਰੀ ਗੱਲ ਸੁਣੋ, ਉਹ ਜਿਹੜੀ ਪ੍ਰਪੋਜ਼ਲ ਪਿਛਲੀ ਸਰਕਾਰ ਦੀ ਸੀ, ਮੈਂ ਰਿਕਾਰਡ ਤੁਹਾਨੂੰ
ਤੇ ਉਹ ਸਾਰਾ ਉਹ ਆਪਾਂ ਰੱਦ ਵੀ ਕਰਵਾ ਸਕਦੇ ਹੁਣ ਇੱਧਰ ਦੇਖੋ ਵੀ ਆਪਣੇ ਤਾਂ ਜੇ ਇੱਥੋਂ ਹੁਣ ਇੱਕ ਤਾਂ 25 ਕਿਲੋਮੀਟਰ ਆਪਾਂ ਜਾਣਾ ਦਫ਼ਤਰ, ਇੱਕ ਬੰਦੇ 80 ਕਿਲੋਮੀਟਰ
ਉਹ ਕਰਾਵਾਂਗੇ, ਹੁਣ ਕਰਾਵਾਂਗੇ। ਉਹ ਜਾਣ ਨਹੀਂ ਦਿਆਂਗੇ, ਵਾਪਸ ਲੈ ਕੇ ਆਵਾਂਗੇ ਨਿਸ਼ਚਿਤ।
ਇਹਨਾਂ ਕਰਕੇ ਆ ਤੁਸੀਂ ਵੇਖ ਲਓ ਆਪਣੇ ਬੱਲੂਆਣੇ ਦੀ ਆ, ਚਾਹੇ ਘੱਲੂ ਟੈਲ, ਰਾਮਕੋਟ, ਆਪਣੀ ਜਿਹੜੀ ਮਰਜ਼ੀ ਟੈਲ ਲੈ ਲਓ, ਵੀ ਜਿਹੜਾ ਨਹਿਰੀ ਪਾਣੀ ਆਪਣਾ ਪਿੱਛੋਂ ਪੂਰਾ ਨਹੀਂ ਆ ਰਿਹਾ, ਉਹਦੇ ਕਰਕੇ ਆਪਣਾ ਇੱਥੇ ਬੜਾ ਵੱਡਾ ਨੁਕਸਾਨ ਹੋ ਰਿਹਾ। ਦੂਜਾ ਐਮਐਲਏ ਸਾਹਿਬ, ਜਿਹੜਾ ਆਪਾਂ ਮੁੱਦਾ ਚੱਕਿਆ ਸੀ ਨਰਮੇ ਦਾ, ਨਰਮੇ ਦੇ ਤੁਹਾਨੂੰ ਫਿਰ ਉਹ ਹਾਰੀ ਗੱਲ ਵਾਰ-ਵਾਰ ਵੀ ਆਪਾਂ ਕਿਸਾਨ ਸੰਸਦ ਇਸੇ ਲਈ ਬੁਲਾਈ ਸੀ ਕਿ ਨਰਮੇ ਦੇ ਬੀਜ, ਆਪਣਾ ਨਰਮਾ 3 ਸਾਲ ਹੋ ਗਏ ਨੇ ਮਾਰਿਆ ਜਾ ਰਿਹਾ। ਆਹ ਹੁਣ ਬੀਜ ਦਾ ਪੈਕਟ ਹੈ, ਇਹਦੇ ਆਪਣੀ ਸਰਕਾਰ ਨੇ, ਆਪਣੇ ਖੇਤੀਬਾੜੀ ਵਿਭਾਗ ਨੇ ਆਖਿਆ ਬੀਜੋ, ਤੇ ਆ ਕੰਪਨੀਆਂ ਨੇ ਉੱਤੇ ਲਿਖਤਾ ਹੈ ਵੀ ਤੁਹਾਡੇ ਜਿਹੜੀ ਗੁਲਾਬੀ ਸੁੰਡੀ ਹੈ ਵੀ ਇਹ ਕੰਟਰੀ ਵਿੱਚ ਡਿਵੈਲਪ ਹੋ ਚੁੱਕੀ, ਵੀ ਇੱਥੇ ਆਪਣੇ ਵੀ ਵੱਖ-ਵੱਖ ਭਾਗਾਂ ਵਿੱਚ ਇੱਥੇ ਗੁਲਾਬੀ ਸੁੰਡੀ ਆ ਗਈ ਜੀ, ਤੁਸੀਂ ਆਂਦੇ ਸਪਰੇਵਾਂ ਕਰਿਆ ਜੀ। ਤੇ ਫਿਰ ਬੀਟੀ ਆਪਾਂ ਤਾਂ ਪੰਜਾਬ 'ਚ, ਇੰਡੀਆ 'ਚ ਬੈਠੇ ਆ, ਆਪਣੇ ਬੀਟੀ 2 ਹਜੇ ਤਾਂ 3 ਨਹੀਂ ਆਇਆ, ਪਾਕਿਸਤਾਨ 'ਚ 4 ਆ ਗਿਆ।
ਚਲੋ ਦੇਖੋ, ਇਹ ਕੋਈ ਹੁਣ 5 ਮਿੰਟਾਂ ਦੇ ਵਿੱਚ ਇਹ ਮੁੱਦੇ ਹੱਲ ਨਹੀਂ ਹੋਣੇ।
ਨਹੀਂ, ਪੁੱਛਣਾ ਤਾਂ ਫਰਜ਼ ਹੈ ਨਾ ਜੀ। ਜੇ ਹੁਣ ਮੰਨ ਲਓ ਕਿਸਾਨੀ ਦੀ ਆਪਾਂ ਗੱਲ ਕਰਨੀ ਹੈ ਜੀ।
ਪਹਿਲਾਂ ਗੱਲ ਸੁਣੋ। 4 ਤਰੀਕ ਤੋਂ ਬਾਅਦ ਤੁਸੀਂ ਜਦੋਂ ਮਰਜ਼ੀ, ਜਿੱਥੇ ਮੈਨੂੰ ਮਰਜ਼ੀ ਬੁਲਾਓ, ਆਪਾਂ ਬੈਠ ਕੇ ਹੱਲ ਕਰਦੇ ਹਾਂ। ਔਰ ਆਪਾਂ ਜਿਹੜੇ ਆਪਣੇ ਖੇਤੀਬਾੜੀ ਮਿਨਿਸਟਰ, ਆਪਾਂ ਉਹਨਾਂ ਦੇ ਕੋਲ ਵੀ ਚੱਲਾਂਗੇ। ਆਪਾਂ ਤੁਹਾਨੂੰ ਮੈਂ ਲੈ ਕੇ ਚੱਲੂੰਗਾ ਚੰਡੀਗੜ੍ਹ, ਮੇਰੇ ਨਾਲ ਚੱਲੋ।
ਇੱਕ ਅਸੀਂ ਤੁਹਾਨੂੰ ਇਹ ਪੁੱਛਦੇ ਸੀ ਵੀ ਜੇ ਤੁਸੀਂ ਹੁਣ ਪਿੰਡਾਂ 'ਚ ਆਉਣੇ, ਵੋਟਾਂ ਮੰਗਣ ਪਰੋਂ ਆਏ ਹੋ, ਵੋਟਾਂ ਤੁਹਾਨੂੰ ਕਿਸ ਆਧਾਰ ਤੇ ਅਸੀਂ ਵੋਟਾਂ ਪਾਈਏ?
ਮੈਂ ਕੰਮ ਦੇ ਆਧਾਰ ਮੈਂ
ਕੀ ਕੀਤਾ ਜੀ, ਦੱਸੋ।
ਹਾਂਜੀ।
ਹਜੇ ਤੱਕ ਬੱਲੂਆਣੇ ਦੇ ਵਿੱਚ ਮੈਂ 850 ਕਰੋੜ ਰੁਪਏ ਦੇ ਪ੍ਰੋਜੈਕਟ ਲਿਆ ਚੁੱਕਿਆ ਔਰ ਜਿਹੜੇ ਮੈਂ ਪਿੰਡਾਂ ਨੂੰ ਪੈਸਾ ਲੈ ਕੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਉਹ ਕਿੱਥੇ ਹੈਗੇ ਜੀ?
ਇਹ ਤਾਂ ਫਿਰ ਤੁਸੀਂ ਜਾ ਕੇ ਦੇਖੋ ਨਾ, ਹੁਣ ਪੈਸਾ ਤੁਹਾਡੇ ਘਰਾਂ 'ਚ ਤਾਂ ਆਉਣਾ ਨਹੀਂ।
ਸਾਡੇ ਤਾਂ
ਮੇਰੀ ਇੱਕ ਮਿੰਟ, ਪਹਿਲਾਂ ਗੱਲ ਸੁਣੋ, ਗੱਲ ਸੁਣੋ। ਸੁਖਚੈਨ ਕਾਲਜ ਲੈ ਕੇ ਆਏ ਆ, 578 ਕਰੋੜ 28 ਲੱਖ ਦਾ ਆਪਣਾ ਪ੍ਰੋਜੈਕਟ ਲੈ ਕੇ ਆਏ ਆ। ਪਿੰਡ ਪੱਤਰੇ ਵਾਲੀ ਦੇ ਵਿੱਚ 80 ਕਰੋੜ ਰੁਪਏ।
ਨਹੀਂ ਸਰ।
ਪਹਿਲਾਂ ਇੱਕ ਮਿੰਟ, ਪਹਿਲਾਂ
ਨਹੀਂ, ਆਹ ਵੇਖੋ ਜੀ।
ਹਾਂਜੀ, ਉਹ
ਆਹ 528 ਕਰੋੜ ਦਾ ਮੇਰੇ ਕੋਲ ਸਾਰਾ ਡਾਟਾ ਹੈ ਜੀ, ਮੈਂ ਕਢਾ ਕੇ ਲਿਆਇਆ। ਜਿਹੜਾ ਤੁਸੀਂ ਮੇਰੇ ਕੋਲ PDF ਹੈ।
PDF ਸਾਡੇ ਕੋਲ ਹੈ।
ਜੇ ਤੁਸੀਂ ਇਹ ਸਾਬਤ ਕਰ ਦਿਓ, ਮੈਂ ਹੁਣੇ ਆਮ ਅਸੀਂ ਛੱਡੀ ਕਿਸਾਨੀ, ਅਸੀਂ ਅੱਜ ਤੁਹਾਡੇ ਮਗਰ ਲੱਗ ਕੇ ਤੁਹਾਡੀਆਂ ਵੋਟਾਂ ਮੰਗਾਂਗੇ। 21 ਤਰੀਕ 12 ਮਹੀਨਾ 2021 ਨੂੰ ਇਹਦੇ ਟੈਂਡਰ ਹੋਏ ਨੇ, ਉਦੋਂ ਤਾਂ ਆਪਣੀ ਸਰਕਾਰ ਹੀ ਨਹੀਂ ਸੀ।
ਆਪਣੀ
ਕੰਮ ਅਲਾਟਮੈਂਟ ਹੋਇਆ 4/1/2022 ਨੂੰ, ਉਦੋਂ ਬਾਅਦ ਤਾਂ ਵੋਟਾਂ ਪਈਆਂ ਨੇ।
ਨਹੀਂ, ਨਹੀਂ, ਨਹੀਂ,
ਤੁਸੀਂ ਤਾਂ ਲਿੰਬਾ ਪੋਚੀ ਨਾ ਨਾ ਕਰੋ ਜੀ। ਆਪਾਂ ਕੀ ਲੈਂਦਾ?
ਆਪਾਂ ਦੱਸੋ ਜੀ।
ਆਪਾਂ ਤਾਂ ਆਪਾਂ ਪਿਛਲੀ ਸਰਕਾਰ ਦੀ ਗੱਲ ਨਾ ਨਾ ਕਰੀਏ।
ਸੁਖਚੈਨ ਕਾਲਜ ਵੀ ਪਿਛਲੀ ਸਰਕਾਰ ਚ ਆਇਆ ਜੀ।
ਨਹੀਂ, ਇਹ ਨਹੀਂ, ਇੱਕ ਮਿੰਟ, ਮੈਨੂੰ ਵੀ ਪਤਾ ਹੈ।
ਨਹੀਂ, ਉਹ ਤਾਂ ਐਵੇਂ, ਉਹ ਤਾਂ ਹਾਂਜੀ।
ਦੇਖੋ, ਗੱਲ ਇਹ ਹੈ, ਪੈਸਾ ਆਪਣੀ ਸਰਕਾਰ ਦੇ ਵਿੱਚ ਆਇਆ, ਅਸੀਂ ਰਿਲੀਜ਼ ਕਰਾ ਕੇ ਲਿਆਏ। ਤੁਸੀਂ ਕਾਲਜ ਦੀ ਗੱਲ ਕਰੋ, ਬਣ ਗਿਆ ਫਿਰ ਕਾਲਜ? ਪਹਿਲਾਂ ਇੱਕ ਮਿੰਟ ਗੱਲ ਸੁਣ ਲਓ, ਜੇ ਸਵਾਲ ਕੀਤਾ ਜਵਾਬ ਵੀ ਵਿੱਚ ਨਾ ਐਵੇਂ ਕਰੋ।
ਸੁਣ ਲਓ, ਕੋਈ ਗੱਲ ਨਹੀਂ,
ਮੈਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਹੈ।
ਬਿਲਕੁਲ।
ਉਹ ਕਾਲਜ ਕਿਉਂ ਨਹੀਂ ਬਣਿਆ ਜੀ? ਉਹ ਕਾਲਜ ਤੁਹਾਨੂੰ ਪਤਾ ਕੈਂਸਲ ਹੋ ਗਿਆ ਸੀ, ਜਾਖੜ ਸਾਹਿਬ ਨੇ ਕੈਂਸਲ ਕਰਾਤਾ ਸੀ। ਤਿੰਨ ਵਾਰ ਯੂਨੀਵਰਸਿਟੀ ਤੋਂ ਟੀਮਾਂ ਲੈ ਕੇ ਆਏ ਆ, ਸਾਰਾ ਸਰਵੇ ਕਰਾ ਕੇ ਅਸੀਂ ਕਾਲਜ ਖੁਲਾਇਆ, ਕਿਉਂ ਨਾ ਉਦੋਂ ਚੱਲ ਗਿਆ ਜੀ?
2.5 ਸਾਲ ਹੋ ਗਏ ਸਰ ਸਰਕਾਰ ਹਾਂਜੀ।
ਮੇਰੀ ਇੱਕ ਮਿੰਟ ਗੱਲ ਸੁਣੋ, ਪਹਿਲਾਂ ਗੱਲ ਸੁਣੋ। ਤੁਸੀਂ ਤਾਂ ਸਾਰੇ ਆਪਾਂ ਭਰਾ ਹੈ, ਤੁਸੀਂ ਕਿਸਾਨ ਵੀਰ ਹੋ, ਜਿਹੜੇ ਮੁੱਦੇ ਤੁਹਾਨੂੰ ਚੱਕਣੇ ਚਾਹੀਦੇ ਉਹ ਤੁਸੀਂ ਚੱਕ ਨਹੀਂ।
ਰੋਜ਼ ਚੱਕਦੇ
ਪਹਿਲਾਂ ਗੱਲ ਸੁਣੋ।
ਕੋਈ ਗੱਲ, ਕੋਈ ਗੱਲ।
ਤੁਸੀਂ ਮਾਰਕੀਟ ਕਮੇਟੀ ਅਬੋਹਰ ਹੈ, ਉਹਦੇ ਵਿੱਚ ਆਪਣੀਆਂ 29 ਮੰਡੀਆਂ ਪੈਂਦੀਆਂ।
ਹਾਂਜੀ। ਹਾਂਜੀ।
ਉਹਦੀ ਜਿਹੜੀ ਆਪਣੀ ਕਮਾਈ ਹੁੰਦੀ ਹੈ, ਸਾਰੀ ਬੱਲੂਆਣੇ ਹਲਕੇ ਦੇ ਕਿਸਾਨ ਭਰਾਵਾਂ ਦੀ ਜਾਂਦੀ ਹੈ।
ਅਸੀਂ ਤਾਂ ਰੋਜ਼ ਰੋਂਦੇ ਆ।
ਤੁਸੀਂ ਗੱਲ ਤਾਂ ਸੁਣੋ ਨਾ, ਪਹਿਲਾਂ ਗੱਲ ਨੂੰ ਸੁਣੋ। ਪਿਛਲੇ 55 ਸਾਲਾਂ ਤੋਂ ਉਹ ਜਿਹੜਾ ਮਾਰਕੀਟ ਕਮੇਟੀ ਅਬੋਹਰ ਦਾ ਪੈਸਾ ਅਬੋਹਰ 'ਚ ਲੱਗਦਾ ਰਿਹਾ। ਅੱਜ ਤੱਕ ਕਿਸੇ ਬੱਲੂਆਣੇ ਹਲਕੇ ਦੀ ਕਿਸੇ ਕਿਸਾਨ ਜਥੇਬੰਦੀ ਨੇ ਕਿਉਂ ਨਹੀਂ ਮੁੱਦਾ ਚੱਕਿਆ? 9 ਕਰੋੜ ਰੁਪਇਆ ਹਰ ਸਾਲ ਉੱਥੇ ਲੱਗਦਾ ਆਪਣਾ ਅਬੋਹਰ ਦੇ ਵਿੱਚ। ਇਹ ਮੁੱਦੇ ਮੈਂ ਚੱਕੇ ਆ, ਮੈਂ ਤਾਂ ਕੋਈ ਕਿਸਾਨ ਨਹੀਂ ਹੈ, ਮੇਰੇ ਤਾਂ ਕੋਈ ਜ਼ਮੀਨ ਨਹੀਂ ਹੈ ਇੱਥੇ। ਪਹਿਲਾਂ ਇੱਕ ਮਿੰਟ ਗੱਲ, ਪਹਿਲਾਂ ਗੱਲ ਸੁਣੋ। ਅਸੀਂ ਮਾਰਕੀਟ ਕਮੇਟੀ ਵੱਖਰੀ ਕਰ ਰਹੇ ਹਾਂ, ਤੁਹਾਡੇ ਵੀ ਸਾਰੇ ਕਿਸਾਨ ਭਰਾਵਾਂ ਦਾ ਜਿਹੜਾ ਸਾਥ ਚਾਹੀਦਾ। ਪਹਿਲਾਂ ਇੱਕ ਮਿੰਟ ਗੱਲ ਸੁਣੋ।
ਗੱਲ ਤਾਂ ਸੁਣ ਲੈਣ ਦਿਓ।
ਅਬੋਹਰ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਢਾਣੀਆਂ ਦੇਖ ਲਓ, ਮੰਡੀਆਂ ਦੇਖ ਲਓ, ਕੋਈ ਕੱਚੀਆਂ ਨਹੀਂ ਤੇ ਬੱਲੂਆਣੇ ਦੀਆਂ ਕੋਈ ਪੱਕੀਆਂ ਨਹੀਂ। ਉਹ ਕਿਉਂ ਨਹੀਂ ਹੈ?